ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਇੱਕ ਚੀਜ਼ ਅਸੀਂ ਆਪ ਜੀ ਨੂੰ ਦਿਖਾਉਣ ਵਾਸਤੇ ਅੱਜ ਲਾਈਵ ਹੋਏ ਹਾਂ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮਤਾ ਸਾਹਿਬ ਦੇ ਅਸੀਂ ਮੈਂਬਰ ਹਾਂ। ਪਿਛਲੇ ਲੰਬੇ ਸਮੇਂ ਤੋਂ ਚੀਜ਼ਾਂ ਚੱਲ ਰਹੀਆਂ ਨੇ, ਤੁਹਾਡੀ ਗੱਲਾਂ ਇਹ ਜਾਣਕਾਰੀ ਵਿੱਚ ਹੈ। ਇਹ ਸਾਨੂੰ ਫਿਰ ਇੱਕ ਫਰਮਾਨ ਭੇਜਿਆ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮਤਾ ਸਾਹਿਬ ਦੇ ਮਹਾਸਚਿਵ ਅਮਰਜੀਤ ਸਿੰਘ ਜੀ ਨੇ। ਸੋ ਸਾਨੂੰ ਵਾਰ-ਵਾਰ ਕਿਹਾ ਜਾਂਦਾ ਹੈ ਕਿ ਤੁਸੀਂ ਲਾਈਵ ਨਾ ਹੋਵੋ, ਤੁਸੀਂ ਸੋਸ਼ਲ ਮੀਡੀਆ ਤੇ ਨਾ ਆਓ। ਤੇ ਸਵਾਲ ਇਹ ਹੁੰਦਾ ਹੈ ਕਿ ਜੇ ਸੋਸ਼ਲ ਮੀਡੀਆ ਤੇ ਅਸੀਂ ਨਹੀਂ ਆਉਣਾ ਚਾਹੁੰਦੇ, ਪਰ ਜੇ ਇਸ ਤਰੀਕੇ ਦੇ ਪੱਤਰ, ਇਸ ਤਰੀਕੇ ਦੇ ਨੋਟਿਸ ਜੇ ਸਾਨੂੰ ਵਾਰ-ਵਾਰ ਭੇਜੇ ਜਾਣਗੇ ਤੇ ਜੇ ਅਸੀਂ ਆਪ ਜੀ ਦੀ ਜਾਣਕਾਰੀ ਵਿੱਚ ਨਹੀਂ ਪਾਵਾਂਗੇ ਤੇ ਚੀਜ਼ਾਂ ਬਹੁਤ ਅੱਗੇ ਵੱਧ ਜਾਣਗੀਆਂ, ਬਹੁਤ ਮੁਸ਼ਕਿਲ ਵਿੱਚ ਆ ਜਾਣਗੀਆਂ। ਸੋ ਮੈਂ ਪਹਿਲੇ ਬੇਨਤੀ ਕਰਾਂਗਾ, ਸਾਡੇ ਵੀਰ ਚਰਨਜੀਤ ਸਿੰਘ ਜੀ ਨਾਲ ਨੇ, ਇਹ ਪੜ੍ਹ ਕੇ ਸੁਣਾਉਣਗੇ ਕਿ ਇਸ ਨੋਟਿਸ ਵਿੱਚ ਇਹਨਾਂ ਨੇ ਸਾਨੂੰ ਕੀ ਲਿਖ ਕੇ ਭੇਜਿਆ ਹੈ। ਉਸ ਤੋਂ ਬਾਅਦ ਆਪਾਂ ਅਗਲੀ ਗੱਲ ਕਰਾਂਗੇ। ਮੈਂ ਹੁਣ ਮਾਈਕ ਦਿਆਂਗਾ ਸਾਡੇ ਵੀਰ ਚਰਨਜੀਤ ਸਿੰਘ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अपने पत्र दिनांक 28 फरवरी 2025 का संज्ञान लें, जिसके क्रम संख्या 1 पर आपके द्वारा सरदार जोगिंदर सिंह, प्रधान, गुरुद्वारा प्रबंधक कमेटी श्री नानकमता साहिब को अवैध तरीके से बैठक बुलाकर गैर संवैधानिक तरीके से कमेटी का अध्यक्ष बनाना दर्शाया गया है। ऐसा करके आपके द्वारा अध्यक्ष की गरिमा को ठेस पहुंचाई गई है। सब रजिस्ट्रार सोसाइटी उधम सिंह नगर के आदेश दिनांक 9 मई 2024 एवं सोसाइटी नियमों की घोर अवहेलना की गई है। इस संबंध में अपना लिखित स्पष्टीकरण एक सप्ताह में देने का कष्ट करें। एक सप्ताह में संतोषपूर्ण लिखित स्पष्टीकरण प्राप्त ना होने की दिशा में आपके विरुद्ध नियम अनुसार कार्रवाई की जाएगी। सरदार अमरजीत सिंह, महासचिव, गुरुद्वारा प्रबंधक कमेटी श्री नानकमता साहिब।
ਸੋ ਸੰਗਤ ਜੀ, ਇਹ ਨੋਟਿਸ ਸਾਨੂੰ ਭੇਜਿਆ ਗਿਆ ਹੈ। ਆਪ ਜੀ ਦੀ ਜਾਣਕਾਰੀ ਚ ਪਾ ਦਈਏ, ਪਿੱਛੇ ਇੱਕ 28 ਫਰਵਰੀ ਨੂੰ ਮੀਟਿੰਗ ਹੋਈ ਸੀ ਤੇ ਅਸੀਂ ਬਹੁਮਤ ਮੈਂਬਰ ਉਸ ਮੀਟਿੰਗ ਦੇ ਵਿੱਚ ਪਹੁੰਚੇ ਸੀਗੇ। ਪਹੁੰਚਣ ਤੋਂ ਬਾਅਦ ਅਸੀਂ ਉੱਥੇ ਇੱਕ ਲੈਟਰ ਦਿੱਤਾ ਸੀਗਾ ਤੇ ਲੈਟਰ ਦੇਣ ਤੋਂ ਬਾਅਦ ਜਦੋਂ ਅਸੀਂ ਵਾਪਸ ਆਏ, ਵਾਪਸ ਆ ਕੇ ਅਸੀਂ ਇਹਨਾਂ ਤੋਂ ਕੁਝ ਸਵਾਲ ਜਵਾਬ ਕੀਤੇ ਸਨ, ਇਹਨਾਂ ਨੂੰ ਚਿੱਠੀ ਭੇਜੀ ਸੀ। 13 ਪੁਆਇੰਟ ਦਾ ਇੱਕ ਲੈਟਰ ਅਸੀਂ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਸੀ ਕਿ ਬਹੁਤ ਸਾਰੀਆਂ ਵਿੱਤੀ ਤੇ ਬਾਈਲਾਜ਼ ਦੇ ਖਿਲਾਫ ਜਿਹੜੀਆਂ ਚੀਜ਼ਾਂ ਨੇ, ਗੁਰਦੁਆਰਾ ਨਾਨਕਮਤਾ ਸਾਹਿਬ ਦੇ ਵਿੱਚ ਬਾਈਲਾਜ਼ ਤੋਂ ਖਿਲਾਫ ਚੀਜ਼ਾਂ ਚੱਲ ਰਹੀਆਂ ਨੇ।
5000 ਰੁਪਏ ਤੱਕ ਦੇ ਖਰਚ ਕਰਨ ਦੇ ਅਧਿਕਾਰ ਇਹਨਾਂ ਦੇ ਕੋਲ ਬਾਈਲਾਜ਼ ਦੇ ਵਿੱਚ ਹੈਗੇ ਨੇ, ਪਰ ਕਰੋੜਾਂ ਰੁਪਏ ਦੇ ਖਰਚ ਕਰਕੇ ਤੇ ਅੱਗੇ ਕਰੋੜਾਂ ਰੁਪਏ ਦਾ ਖਰਚ ਕਰਨ ਵਾਸਤੇ ਇੱਕ ਬਿਨਾਂ ਡਿਟੇਲ ਦਿੱਤੇ ਸਾਡੇ ਕੋਲੋਂ ਉੱਥੇ ਅਨੁਮੋਦਨ ਕਰਵਾਉਣ ਦੀ, ਸਾਡੇ ਕੋਲ ਪਾਸ ਕਰਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਅਸੀਂ ਇਹਨਾਂ ਨੂੰ ਉਹਦੀ ਪੁਸ਼ਟੀ ਨਹੀਂ ਕੀਤੀ। ਤੇ ਇੱਕ ਜਾਣਕਾਰੀ 'ਚ ਹੋਰ ਅਸੀਂ ਆਪ ਜੀ ਦੇ ਪਾਇਆ ਸੀਗਾ ਕਿ ਸਾਡੀ 29 ਜੁਲਾਈ 2024 ਨੂੰ ਇੱਕ ਮੀਟਿੰਗ ਹੋਈ ਸੀ। ਅੱਜ 9 ਮਹੀਨੇ ਬੀਤਣ ਦੇ ਬਾਅਦ ਇਹਨਾਂ ਨੇ 29 ਜੁਲਾਈ 2024 ਦਾ ਕਾਰਜਵ੍ਰਤ, ਮਿੰਟਸ ਆਫ ਮੀਟਿੰਗ, ਅੱਜ ਤੱਕ ਮੈਂਬਰਾਂ ਕੋਲ ਨਹੀਂ ਪਹੁੰਚਾਏ। 28 ਫਰਵਰੀ ਨੂੰ ਜਿਹੜੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਚਾਹਿਆ ਕਿ ਅਸੀਂ ਕਾਰਜਵ੍ਰਤ ਬਿਨਾਂ ਜਾਰੀ ਕੀਤੇ ਇਹਨਾਂ ਤੋਂ ਅਸੀਂ ਉਹਦਾ ਅਪਰੂਵਲ ਲੈ ਲਈਏ। ਅਸੀਂ ਇਹਨਾਂ ਨੂੰ ਕਿਹਾ ਸਾਨੂੰ ਕਾਪੀ ਦਿਓ। ਇਹਨਾਂ ਨੇ ਸਾਨੂੰ ਮੀਟਿੰਗ ਦੇ ਵਿੱਚ ਵੀ 29 ਜੁਲਾਈ ਦੀ ਮੀਟਿੰਗ ਦਾ ਕਾਰਜਵ੍ਰਤ ਨਹੀਂ ਦਿੱਤਾ। ਅੱਜ 28 ਫਰਵਰੀ ਤੋਂ ਬਾਅਦ ਲਗਭਗ ਅੱਜ 15 ਮਾਰਚ ਹੋ ਗਈ ਹੈ। ਅੱਜ ਤੱਕ 28 ਫਰਵਰੀ ਵਾਲੀ ਮੀਟਿੰਗ ਦਾ ਕਾਰਜਵ੍ਰਤ ਇਹਨਾਂ ਨੇ ਜਾਰੀ ਨਹੀਂ ਕੀਤਾ। ਅਸੀਂ ਜਦੋਂ ਪ੍ਰੈਸ ਕਾਨਫਰੰਸ ਵਿੱਚ ਇਹਨਾਂ ਤੋਂ ਕੁਝ ਸਵਾਲ ਪੁੱਛੇ ਤੇ ਸਵਾਲ ਤੋਂ ਬਾਅਦ ਇਹਨਾਂ ਨੇ ਸਾਨੂੰ ਇਹ ਨੋਟਿਸ ਫੜਾ ਦਿੱਤਾ ਹੈ ਤੇ ਇਹ ਲਿਖ ਰਹੇ ਨੇ ਕਿ ਅਸੀਂ ਉਸ ਲੈਟਰ ਦੇ ਵਿੱਚ ਪ੍ਰਧਾਨ ਨੂੰ ਇਹ ਵਿਖਾਇਆ ਕਿ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਬਣੇ ਨੇ। ਸਾਡਾ ਪਿਛਲੇ 10 ਮਹੀਨਿਆਂ ਤੋਂ ਇਹ ਮੰਨਣਾ ਹੈ ਕਿ ਗਲਤ ਤਰੀਕੇ ਦੇ ਨਾਲ ਮੀਟਿੰਗ ਬੁਲਾਈ ਗਈ, ਗਲਤ ਤਰੀਕੇ ਦੇ ਨਾਲ ਬਿਨਾਂ ਏਜੰਡੇ ਦੇ ਪ੍ਰਧਾਨ ਬਣੇ, ਅਲਪਮਤ ਦੇ ਨਾਲ ਪ੍ਰਧਾਨ ਬਣੇ, ਸਾਨੂੰ ਬਾਹਰ ਰੋਕ ਰੋਕ ਕੇ ਸ਼ਾਸਨ ਪ੍ਰਸ਼ਾਸਨ ਦਾ ਇਸਤੇਮਾਲ ਕਰਕੇ ਸਾਨੂੰ ਮੀਟਿੰਗਾਂ 'ਚ ਨਹੀਂ ਵੜਨ ਦਿੱਤਾ ਗਿਆ। ਗਲਤ ਤਰੀਕੇ ਦੇ ਨਾਲ ਇਹਨਾਂ ਨੇ ਪ੍ਰਧਾਨ ਨੂੰ ਬਣਾਇਆ, ਸਾਡਾ ਪਿਛਲੇ 10 ਮਹੀਨਿਆਂ ਤੋਂ ਇਹ ਕਹਿਣਾ ਹੈ। ਪਰ ਅੱਜ 10 ਮਹੀਨੇ ਬਾਅਦ ਇਹ ਗੱਲ ਇਹਨਾਂ ਨੂੰ 10 ਮਹੀਨੇ ਦੀ ਚੇਤੇ ਨਹੀਂ ਆ ਰਹੀ ਸੀ ਤੇ ਇੱਕੋ ਗੱਲ ਵਾਰ-ਵਾਰ ਕਹਿ ਰਹੇ ਹਾਂ। ਅੱਜ 10 ਮਹੀਨੇ ਬਾਅਦ ਇਹ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਪ੍ਰਧਾਨ ਦੀ ਗਰਿਮਾ ਨੂੰ ਠੇਸ ਪਹੁੰਚਾਈ ਹੈ ਤੇ ਸਾਨੂੰ ਨੋਟਿਸ ਦਿੱਤਾ ਜਾ ਰਿਹਾ ਹੈ ਕਿ ਜੇ ਅਸੀਂ ਕੋਈ ਸੰਤੋਸ਼ਪੂਰਨ ਲਿਖਿਤ ਜਵਾਬ ਨਾ ਦਿੱਤਾ ਤੇ ਸਾਡੇ ਖਿਲਾਫ ਨਿਯਮਾਂ ਅਨੁਸਾਰ ਸਾਡੇ ਵਿਰੁੱਧ ਕਾਰਵਾਈ ਕੀਤੀ ਜਾਏਗੀ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਾਨੂੰ ਮਹਾਸਚਿਵ ਜੀ ਦੱਸੋ ਤਾਂ ਸਹੀ, ਸੰਵਿਧਾਨ ਦਾ ਕਿਹੜਾ ਨਿਯਮ ਕਹਿੰਦਾ ਹੈ ਜਿਹੜਾ ਤੁਸੀਂ ਸਾਨੂੰ ਨੋਟਿਸ ਭੇਜ-ਭੇਜ ਕੇ ਸਾਡੇ ਕੋਲ ਜਵਾਬ ਮੰਗ ਰਹੇ ਹੋ? ਅਸੀਂ ਇਹਨਾਂ ਨੂੰ ਜਵਾਬ ਨਹੀਂ ਦਿੱਤਾ। ਇੱਕ ਹਫ਼ਤਾ ਅੱਜ ਪੂਰਾ ਹੋ ਚੱਲਿਆ ਹੈ। ਇਹਨਾਂ ਨੇ ਇੱਕ ਹਫ਼ਤੇ ਦੀ ਡੈਡਲਾਈਨ ਦਿੱਤੀ ਸੀ। ਇਸ ਕਰਕੇ ਆਪ ਸੰਗਤ ਦੀ ਜਾਣਕਾਰੀ ਵਿੱਚ ਅੱਜ ਇਹ ਗੱਲਾਂ ਪਾਣੀਆਂ ਬਹੁਤ ਜ਼ਰੂਰੀ ਸੀ। ਇਹਨਾਂ ਦੇ ਕੋਲ ਕੋਈ ਅਧਿਕਾਰ ਸੰਵਿਧਾਨ ਨੇ ਇਹਨਾਂ ਨੂੰ ਨਹੀਂ ਦਿੱਤਾ ਕਿ ਇੱਕ ਚੁਣਿਆ ਹੋਇਆ ਮੈਂਬਰ ਦੂਜੇ ਚੁਣੇ ਹੋਏ ਮੈਂਬਰ ਤੋਂ ਕੋਈ ਜਵਾਬ ਮੰਗ ਸਕੇ। ਪਰ ਅਸੀਂ ਜਿਵੇਂ ਇਹਨਾਂ ਨੇ ਚਿੱਠੀਆਂ ਲਿਖੀਆਂ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਡੀਐਮ ਨੂੰ, ਐਸਐਸਪੀ ਨੂੰ, ਐਸਡੀਐਮ ਨੂੰ, ਉਸ ਤੋਂ ਇਲਾਵਾ ਰਜਿਸਟਰਾਰ ਨੂੰ, ਸਬ ਰਜਿਸਟਰਾਰ ਨੂੰ, ਅਸੀਂ ਇੱਕ ਇਸ ਦਾ ਜਵਾਬ ਜਾਂ ਸਵਾਲ ਰੂਪ ਦੇ ਵਿੱਚ ਅਸੀਂ ਇੱਕ ਲੈਟਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੇ ਇਹਨਾਂ ਡੀਐਮ ਨੂੰ, ਐਸਐਸਪੀ ਨੂੰ ਅਸੀਂ ਸਾਰਾ ਕੁਝ ਭੇਜਿਆ ਹੈ। ਮੈਂ ਪੂਰਾ ਲੈਟਰ ਤੇ ਨਹੀਂ ਪੜ੍ਹ ਰਿਹਾ, ਪਰ ਅਸੀਂ ਉਹਦੇ ਵਿੱਚ ਮੋਟਾ-ਮੋਟਾ ਜੋ ਮੈਂ ਤਿੰਨ ਚਾਰ ਪੁਆਇੰਟ ਅਸੀਂ ਲਿਖੇ ਨੇ, ਅਸੀਂ ਉਹ ਆਪ ਜੀ ਨੂੰ ਮੈਂ ਦਾਸ ਪੜ੍ਹ ਕੇ ਸੁਣਾ ਦਿਆਂ। ਅਸਲ ਦੇ ਵਿੱਚ 5 ਮਈ 2024 ਨੂੰ ਜਿਹੜਾ ਫੈਸਲਾ ਕਮੇਟੀ ਇਹਨਾਂ ਨੇ ਗਲਤ ਤਰੀਕੇ ਨਾਲ ਜੋ ਮੀਟਿੰਗ ਕਰਕੇ ਫੈਸਲੇ ਲਏ ਤੇ 7 ਮਈ ਨੂੰ ਅਸੀਂ ਸਬ ਰਜਿਸਟਰਾਰ ਪੰਕਜ ਕੁਮਾਰ ਸ਼ੁਕਲ ਦੇ ਕੋਲ ਗਏ ਸੀ।
ਅਸੀਂ ਗਏ ਸੀ 16 ਮੈਂਬਰ, ਇਹ ਸਨ 11 ਮੈਂਬਰ। ਸਾਡੀ ਗੱਲ ਨੂੰ ਬਿਨਾਂ ਸੁਣੇ ਪੰਕਜ ਕੁਮਾਰ ਸ਼ੁਕਲ, ਜੋ ਸਬ ਰਜਿਸਟਰਾਰ ਹੈ ਊਧਮ ਸਿੰਘ ਨਗਰ ਫਰਮ ਸੁਸਾਇਟੀ ਤੇ ਚਿਟਸ ਦਾ, ਉਹਨਾਂ ਨੇ ਸਾਡੇ ਪ੍ਰਤਿਆਵੇਦਨ ਨੂੰ ਸੁਣੇ ਬਗੈਰ ਇਹਨਾਂ ਨੂੰ ਅਪਰੂਵਲ ਦੇ ਦਿੱਤੀ। ਇਹਨਾਂ ਨੇ ਅਗਲੇ ਦਿਨ ਕੀ ਕੀਤਾ? ਹਰਬੰਸ ਸਿੰਘ ਚੁੱਘ ਦੀ ਸਦੱਸਤਾ ਖਤਮ ਕਰ ਦਿੱਤੀ। ਉਹਦੇ ਪ੍ਰਤਿਆਵੇਦਨ ਲੈ ਕੇ ਅਸੀਂ 16 ਬੰਦੇ ਫਿਰ ਗਏ ਸਬ ਰਜਿਸਟਰਾਰ ਦੇ ਕੋਲ। ਇਹਨਾਂ ਨੇ ਅੱਜ ਤੱਕ ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਇਸ ਕਰਕੇ ਸਾਨੂੰ ਜਿਹੜਾ ਹੈ ਉਹ ਪੰਕਜ ਕੁਮਾਰ ਸ਼ੁਕਲ ਜੀ ਦੀ ਭੂਮਿਕਾ ਜਿਹੜੀ ਹੈ ਸੰਦਿਗਧ ਨਜ਼ਰ ਆ ਰਹੀ ਹੈ। ਅਸੀਂ ਵਾਰ-ਵਾਰ ਇਹ ਗੱਲ ਕਹਿ ਰਹੇ ਹਾਂ, ਪਰ ਜਿਹਦੇ ਪਿੱਛੇ ਸਰਕਾਰ ਬੈਠੀ ਹੈ, ਉਹ ਸਾਡੀ ਕਿਸੇ ਗੱਲ ਤੇ ਸੁਣਵਾਈ ਨਹੀਂ ਕਰ ਰਹੀ। ਸਰਕਾਰ ਨੂੰ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਹੈ ਕਿ ਇਸ ਤਰੀਕੇ ਨਾਲ ਸਿੱਖ ਸਮਾਜ ਦੇ ਚੁਣੇ ਹੋਏ ਬਹੁਮਤ ਮੈਂਬਰਾਂ ਦੇ ਨਾਲ ਜੇ ਤੁਸੀਂ ਧੱਕਾ ਕਰੋਗੇ, ਇਹ ਠੀਕ ਨਹੀਂ ਹੈ। ਸਰਕਾਰ ਨੂੰ ਆਪਦੀ ਕਾਰਜਸ਼ੈਲੀ ਠੀਕ ਰੱਖਣੀ ਚਾਹੀਦੀ ਹੈ। ਉਸ ਤੋਂ ਬਾਅਦ ਅਸੀਂ ਡੀਐਮ ਨੂੰ ਇਹ ਗੱਲ ਦੱਸੀ ਹੈ ਕਿ ਨਾ ਤੇ 29 ਜੁਲਾਈ 2024 ਦੀ ਮੀਟਿੰਗ ਦਾ ਕਾਰਜਵਰਤ ਜਾਰੀ ਕੀਤਾ ਗਿਆ, ਨਾ 28 ਫਰਵਰੀ 2025 ਦਾ ਕਾਰਜਵਰਤ ਜਾਰੀ ਕੀਤਾ ਗਿਆ। ਜਾਰੀ ਕੀ ਕੀਤਾ ਗਿਆ? ਸਾਨੂੰ ਇੱਕ ਨੋਟਿਸ। ਉਸ ਨੂੰ ਲੈ ਕੇ ਸਾਨੂੰ ਜੋ ਮਹਿਸੂਸ ਹੋ ਰਿਹਾ ਹੈ, ਮਹਿਸੂਸ ਇਹ ਹੋ ਰਿਹਾ ਹੈ ਕਿ ਜੋ ਕੇਸ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ ਤੇ ਜਿਸ ਦੇ ਵਿੱਚ ਸਾਹਮਣੇ ਵਾਲੀ ਪਾਰਟੀ ਬਹੁਤ ਕਮਜ਼ੋਰ ਹੈ, ਸਾਨੂੰ ਇੰਜ ਲੱਗਦਾ ਹੈ ਕਿ ਉਸ ਕੇਸ ਤੋਂ ਦਬਾਅ ਬਣਾਉਣ ਵਾਸਤੇ, ਸਾਡੇ ਤੇ ਪ੍ਰੈਸ਼ਰ ਪਾਉਣ ਵਾਸਤੇ ਕਿ ਅਸੀਂ ਉਸ ਕੇਸ ਨੂੰ ਵਾਪਸ ਲੈ ਲਈਏ। ਇਸ ਕਰਕੇ ਸਾਡੀ ਮੈਂਬਰਸ਼ਿਪ ਦੇ ਉੱਤੇ ਇਹ ਸਵਾਲ ਖੜਾ ਕਰਨਗੇ। ਹੋ ਸਕਦਾ ਜਿਵੇਂ ਹਰਬੰਸ ਸਿੰਘ ਚੁੱਘ ਦੀ ਇਹਨਾਂ ਨੇ ਮੈਂਬਰਸ਼ਿਪ ਸਸਪੈਂਡ ਕੀਤੀ ਹੈ, ਸਾਡੇ ਕੁਝ ਹੋਰ ਮੈਂਬਰਾਂ ਦੀ ਮੈਂਬਰਸ਼ਿਪ ਸਸਪੈਂਡ ਕਰਨ ਦੀ ਧਮਕੀ ਸਾਨੂੰ ਦਿੱਤੀ ਜਾ ਰਹੀ ਹੈ ਇਸ ਲੈਟਰ ਦੇ ਰਾਹੀਂ। ਤੇ ਇਹ ਕਰਨ ਤੋਂ ਬਾਅਦ ਇਹ ਸਾਡੇ ਤੇ ਪ੍ਰੈਸ਼ਰ ਬਣਾ ਰਹੇ ਨੇ ਕਿ ਅਸੀਂ ਹਾਈ ਕੋਰਟ ਤੋਂ ਆਪਣਾ ਕੇਸ ਵਾਪਸ ਲੈ ਲਈਏ ਤੇ ਜਾਂ ਸਾਡੀ ਮੈਂਬਰਸ਼ਿਪ ਸਸਪੈਂਡ ਕਰਕੇ ਇਹ ਕਮੇਟੀ ਦੀ ਮੀਟਿੰਗ ਦੇ ਵਿੱਚ ਆਪਦਾ ਬਹੁਮਤ ਬਣਾ ਲੈਣ, ਤਾਂ ਕਿ ਇਹ ਮਨਮਰਜ਼ੀਆਂ ਦੇ ਫੈਸਲੇ ਕਰਦੇ ਰਹਿਣ। ਜੋ ਕਰੋੜਾਂ ਰੁਪਏ ਦੇ ਨਾਜਾਇਜ਼ ਖਰਚੇ ਕਰ ਰਹੇ ਨੇ ਉਹਨਾਂ ਵਾਸਤੇ, ਕਿਉਂਕਿ ਬਹੁਮਤ ਦੀ ਇਹਨਾਂ ਨੂੰ ਪੁਸ਼ਟੀ ਨਹੀਂ ਮਿਲ ਰਹੀ, ਇਹਨਾਂ ਦਾ ਕਰੋੜਾਂ ਰੁਪਏ ਦੇ ਖਰਚਿਆਂ ਦੇ ਉੱਤੇ ਰੋਕ ਲੱਗ ਰਹੀ ਹੈ। ਇਸ ਕਰਕੇ ਸਾਨੂੰ ਇਹ ਚਿੱਠੀਆਂ ਭੇਜ-ਭੇਜ ਕੇ ਸਾਡੀ ਮੈਂਬਰਸ਼ਿਪ ਸਸਪੈਂਡ ਕਰਨ ਦੀ ਇੱਕ ਕਵਾਇਦ ਹੈ ਜੋ ਅਮਰਜੀਤ ਸਿੰਘ ਵੱਲੋਂ ਇਹ ਚਿੱਠੀ ਲਿਖੀ ਗਈ ਹੈ। ਸੋ ਆਪ ਜੀ ਦੀ ਜਾਣਕਾਰੀ ਦੇ ਵਿੱਚ ਅਸੀਂ ਪਾਣਾ ਸੀ, ਇਹ ਗੰਭੀਰ ਮੁੱਦੇ ਨੇ। ਇਹਨਾਂ ਨੂੰ ਇਲਾਕੇ ਦੀ ਸੰਗਤ, ਇਲਾਕੇ ਦੇ ਗੁਰਦੁਆਰੇ ਪ੍ਰਬੰਧਕ ਕਮੇਟੀ ਦੇ ਆਗੂ, ਸੰਸਥਾਵਾਂ ਦੇ ਆਗੂ ਜੇ ਇਸ ਪਾਸੇ ਖਿਆਲ ਨਹੀਂ ਕਰਨਗੇ, ਜੇ ਇਹਨਾਂ ਨੂੰ ਸਨਮਾਨਿਤ ਹੀ ਕੀਤਾ ਜਾਏਗਾ ਹਰ ਥਾਂ ਤੇ, ਤੇ ਫਿਰ ਮੁਸ਼ਕਲਾਂ ਬੜੀਆਂ ਨੇ। ਅਸੀਂ ਪਿੱਛੇ ਨਹੀਂ ਹਟ ਰਹੇ ਹਾਂ। ਪੂਰੀ ਮਜ਼ਬੂਤੀ ਦੇ ਨਾਲ ਤੁਸੀਂ ਸਾਡੀ ਜ਼ਿੰਮੇਵਾਰੀ, ਸਾਡੀ ਡਿਊਟੀ ਲਾਈ ਹੈ, ਅਸੀਂ ਖੜੇ ਰਵਾਂਗੇ, ਅਸੀਂ ਸੰਘਰਸ਼ ਦੇ ਵਿੱਚ ਡਟੇ ਰਵਾਂਗੇ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਵੀਰ ਪਲਵਿੰਦਰ ਸਿੰਘ ਜੀ, ਉਹ ਹੁਣ ਕੁਝ ਵਿਚਾਰ ਆਪ ਜੀ ਦੇ ਸਾਹਮਣੇ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਵੀਰ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰਾ ਦੱਸਿਆ ਹੈ, ਅੱਗੇ ਵੀ ਦੱਸਿਆ ਹੈ ਪਿਛਲੀ ਮੀਟਿੰਗ ਦੇ ਵਿੱਚ ਵੀ ਸਾਰਾ, ਵੀ ਅਸੀਂ ਇਹਨਾਂ ਨੂੰ ਸਿਰਫ ਸਵਾਲ ਪੁੱਛੇ ਵੀ ਜੋ ਸੰਗਤ ਨੂੰ ਦੱਸ ਦਿਓ ਵੀ ਜੋ ਗੁਰਦੁਆਰੇ ਵਿੱਚ ਤੁਸਾਂ ਜਿੰਨੀ ਕਿੰਨੀਆਂ ਗੋਲਕਾਂ ਖੁੱਲੀਆਂ ਇਸ ਸਾਲ ਦੇ, ਪਿਛਲੇ ਸਾਲ ਦਾ ਬਜਟ ਦੱਸ ਦਿਓ ਸੰਗਤ ਨੂੰ, ਤੇ ਹੁਣ ਜਿੰਨਾ ਚਿਰ ਤੋਂ ਸਾਲ ਤੋਂ ਤੁਸੀਂ ਨਜਾਇਜ਼ ਕਬਜ਼ਾ ਕਰਕੇ ਉੱਥੇ ਕਰ ਰਹੇ ਜੇ, ਉਹਦਾ ਤੁਸੀਂ ਵੇਰਵਾ ਦੱਸ ਦਿਓ। ਸੰਗਤ ਨੂੰ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਉਸ ਸੱਚਾਈ ਤੋਂ ਹੀ ਘਬਰਾਏ ਹੋਏ ਚਿੱਠੀਆਂ ਦੇ ਕੇ ਇਹ ਸਦੱਸਤਾ ਖਤਮ ਕਰਨ ਦੀ ਡਰਾਵਾ ਦੇ ਰਹੇ ਆ ਵੀ ਕਿਸੇ ਹਿਸਾਬ ਦੇ ਨਾਲ ਇਹ ਮਤਲਬ ਰੌਲਾ ਨਾ ਪਾਉਣ, ਇਹ ਸੰਗਤ ਨੂੰ ਨਾ ਦੱਸਣ। ਸਾਨੂੰ ਇਹ ਵੀ ਕਹਿੰਦੇ ਆ ਵੀ ਤੁਸੀਂ ਮੀਡੀਆ ਦੇ ਵਿੱਚ ਕਿਉਂ ਦੱਸਦੇ ਜੀ, ਤੁਸੀਂ ਕਿਉਂ ਮਤਲਬ ਸੰਗਤ ਨੂੰ ਦੱਸਦੇ ਜੀ? ਦੱਸੋ ਸੰਗਤ ਨੂੰ ਨਾ ਦੱਸੀਏ? ਗੁਰੂ ਘਰ ਦੀ ਇੱਕ ਐਡੀ ਵੱਡੀ ਸੰਸਥਾ ਵਾ, ਇੱਕ ਆਪਣੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਹੋਵੇ ਆਪਣਾ, ਛੋਟੇ ਤੋਂ ਛੋਟਾ ਵੀ, ਤੇ ਕਿੰਨਾ ਵੀ ਸਾਰੇ ਪਿੰਡ ਨੂੰ ਪੁੱਛ ਕੇ ਉੱਥੇ ਜਿੰਨੇ ਮੈਂਬਰ ਹੋਣ ਪਿੰਡ ਦੀ ਸਾਰੇ ਸਦੱਸਾਂ ਨੂੰ ਆਪਾਂ ਸਾਰਾ ਹਿਸਾਬ ਦੱਸੀਦਾ ਵਾ ਤੇ ਸਾਰਾ ਹਿਸਾਬ ਸੰਗਤ ਦੇ ਸਾਹਮਣੇ ਉਹਦਾ ਵਿਚਾਰ ਰੱਖੀਦਾ ਵਾ। ਜੇ ਉੱਥੇ ਸਹੀ ਕੰਮ ਆ, ਇਹ ਆਂਦੇ ਵੀ ਅਸੀਂ ਸਹੀ ਕਰ ਰਹੇ ਆ, ਆਮ ਕਹਿੰਦੇ ਆ ਕਿਸੇ ਨੂੰ ਵੀ ਮੈਂ ਨਾ ਸਹੀ ਜੇ ਕਰ ਰਹੇ ਜੇ ਤਾਂ ਕਿਉਂ ਨਹੀਂ ਸੰਗਤ ਨੂੰ ਕਿਉਂ ਨਹੀਂ ਦੱਸਣ ਦੇ, ਗੋਲਕਾਂ ਕਿਉਂ ਨਹੀਂ ਦੱਸਣ ਦੇ ਵੀ ਅਸੀਂ ਬੈਂਕ ਦੇ ਵਿੱਚ ਕਿੰਨੀ ਕੈਸ਼ ਜਮ੍ਹਾਂ ਕਰਾਈ ਆ, ਇੱਕ ਸਾਲ ਤੋਂ ਵੇਰਵਾ ਸਾਫ਼-ਸਾਫ਼ ਦੱਸ ਦੇਣ, ਸਾਰਾ ਸਾਹਮਣੇ ਖੁਲਾਸਾ ਹੋ ਜਾਏਗਾ।
ਪੁੱਛੇ ਨੇ ਅਸੀਂ।
ਤੇ ਸਾਰੇ ਸਵਾਲ ਪੁੱਛੇ, ਲਿਖਤੀ ਪੁੱਛੇ ਨਹੀਂ, ਤੇ ਲਿਖਤੀ ਸਵਾਲ ਦੇ ਵਿੱਚ ਇਹ ਜਵਾਬ ਦੇ ਦੇਣ ਵੀ ਇੰਨੀ ਰਕਮ ਪਿਛਲੀ ਸੀ, ਇੰਨੀ ਰਕਮ ਹੁਣ ਹੋਈ ਆ। ਤੇ ਸਾਰਾ ਫਸਲਾਂ ਵਾੜੀਆਂ ਤੇ ਜਿਹੜੇ ਉਹ ਵੀ ਪੁੱਛੇ ਆ, ਕਿਉਂਕਿ ਹੁਣ ਦਵਾਈਆਂ ਦੇ ਖਰਚੇ ਵੱਧ ਵਿਖਾ ਰਹੇ ਉੱਥੇ, ਆਮਦ ਘੱਟ ਵਿਖਾ ਰਹੇ ਆ, ਤੇ ਨਜਾਇਜ਼ ਖਰਚੇ ਗੁਰੂ ਘਰ ਦੇ ਇੰਨੇ ਕਰ ਰਹੇ ਆ। ਉੱਥੇ ਦਵਾਈਆਂ ਵੀ ਕੁਛ ਉੱਥੇ ਹੇਰਾਫੇਰੀ ਕਰਕੇ ਇੰਨੀਆਂ ਮਤਲਬ ਉੱਥੋਂ ਇੱਧਰ ਉੱਧਰ ਇਸਤੇਮਾਲ ਕੀਤੀਆਂ ਜਾ ਰਹੀਆਂ ਵਾ, ਤੇ ਉਹ ਬਹੁਤ ਜ਼ਿਆਦਾ ਮਤਲਬ ਉੱਥੇ ਗੜਬੜ ਕਰਨ ਡਏ ਆ। ਇਸ ਕਰਕੇ ਅਸੀਂ ਇਹ ਸਵਾਲ ਇਹਨਾਂ ਨੂੰ ਸਾਰੇ ਪੁੱਛੇ ਆ, ਤੇ ਉਹਨਾਂ ਸਵਾਲਾਂ ਨੂੰ ਘੇਰੇ ਦੇ ਲਿਆਉਂਦੇ ਹੋਇਆਂ ਡਰਾਉਣ ਦੀ ਧਮਕਾਈ ਕਰ ਰਹੇ ਆ ਵੀ ਕੇਸ ਵਾਪਸ ਲੈ ਲਓ, ਅਸੀਂ ਉਹ ਮਤਲਬ ਕਰਾਂਗੇ, ਨਹੀਂ ਤੇ ਜੇ ਕਰਾਂਗੇ। ਸਾਨੂੰ ਕੋਈ ਚਿੰਤਾ ਨਹੀਂ ਸੰਗਤ ਜੀ ਇਸ ਗੱਲ ਦੀ ਵੀ ਇਹ ਸਾਡੀ ਸਦੱਸਤਾ ਖਤਮ ਕਰ ਦੇਣ ਜਾਂ ਸਾਡੇ ਤੇ ਕੋਈ ਹੋਰ ਮਤਲਬ ਜੋ ਵੀ ਕਰਨਾ ਚਾਹੁੰਦੇ ਆ ਨਜਾਇਜ਼ ਤਰੀਕੇ ਦੇ ਨਾਲ ਉਹ ਕਰਨ, ਪਰ ਅਸੀਂ ਸੰਗਤ ਨੂੰ ਜੋ ਆਪਣੀ ਸੱਚਾਈ ਉੱਥੋਂ ਦੀ ਆ ਉਹਦੇ ਬਾਰੇ ਵਾਰ-ਵਾਰ ਹਵਾਲਾ ਦੇਵਾਂਗੇ, ਸੱਚ ਤੇ ਪਹਿਰਾ ਦੇਣ ਦਾ ਅਸੀਂ ਯਤਨ ਪੂਰਾ ਉੱਥੇ ਕਰਾਂਗੇ। ਇਸ ਕਰਕੇ ਇਹ ਦਬਾਉਣ ਦੀ ਕੋਸ਼ਿਸ਼ ਕਰ ਰਹੇ, ਅਸੀਂ ਦਬਾਂਗੇ ਨਹੀਂ। ਤੇ ਇਹ ਮੈਂ ਬੇਨਤੀ ਮਤਲਬ ਅੱਗੇ ਵੀ ਅਸੀਂ ਕਰ ਚੁੱਕੇ ਹਾਂ ਬਹੁਤ ਸੰਗਤ ਨੂੰ, ਇਹਦੇ ਵਿੱਚ ਸਰਕਾਰ ਸਿੱਧਾ ਸਿੱਧਾ ਹਸਤਕਸ਼ੇਪ ਕਰ ਰਹੀ ਆ। ਹੁਣ ਵੀ ਜਿਹੜੀ ਆਹ ਚਿੱਠੀ ਲਿਖੀ ਇਹਨਾਂ ਨੇ ਸਾਨੂੰ, ਇਹ ਨੋਟਿਸ ਦਿੱਤਾ ਵਾ ਸਾਰਿਆਂ ਮੈਂਬਰਾਂ ਨੂੰ, ਇਹ ਸਰਕਾਰ ਦਾ ਸਿੱਧਾ ਸਿੱਧਾ ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਹਸਤਕਸ਼ੇਪ ਆ। ਇਹ ਉਸ ਤੋਂ ਬਗੈਰ ਅੱਗੇ ਵੀ ਇਹਨਾਂ ਨੇ ਕੀਤਾ, ਅੱਗੇ ਵੀ ਇਹਨਾਂ ਨੇ 11 ਮੈਂਬਰ ਸੀ ਜਿੱਦਣ ਇਹਨਾਂ ਨੇ ਪ੍ਰਧਾਨ ਦਾ ਚੁਣਾਵ ਬਗੈਰ ਏਜੰਡੇ ਤੋਂ, ਬਗੈਰ ਉਹ ਤੋਂ ਧੱਕੇ ਦੇ ਨਾਲ ਉਹਨੂੰ ਬਣਾ ਦਿੱਤਾ ਗਿਆ ਤੇ ਸਭ ਉਹ ਬਗੈਰ ਕਾਨੂੰਨ ਤੋਂ, ਤੇ ਉਸ ਦਾ ਵੀ ਮੁੱਖ ਮੰਤਰੀ ਦੀ ਸ਼ਹਿ ਦਾ ਇਹ ਕੰਮ ਹੋਇਆ। ਤੇ ਹੁਣ ਵੀ ਆਹ ਜਿਹੜੀ ਚਿੱਠੀ ਦੁਬਾਰਾ ਘੱਲੀ ਇਹਨਾਂ ਨੇ ਸਾਨੂੰ, ਇਹਦੇ ਵਿੱਚ ਵੀ ਮੁੱਖ ਮੰਤਰੀ ਦਾ ਬਿਲਕੁਲ ਸਾਨੂੰ ਲੱਗਦਾ ਵੀ ਪੂਰਾ ਪੂਰਾ ਹੱਥ ਹੋਏਗਾ, ਤੇ ਫਿਰ ਧੱਕੇ ਦੇ ਨਾਲ ਫਿਰ ਮੈਂਬਰਾਂ ਨੂੰ ਇਹ ਮਤਲਬ ਖਤਮ ਕਰਨ ਦੇ ਨਾਲ ਉਹਦੇ ਵਾਸਤੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਵਾ। ਤੇ ਮੁੱਖ ਮੰਤਰੀ ਸਾਹਿਬ ਵਾਸਤੇ ਇਹ ਇੱਕ ਸਾਡੀ ਗੁਰੂ ਘਰ ਦੀ ਸਿੱਖ ਸੰਗਤ ਦੀ ਸਾਰੀ ਇਹ ਦੋ ਸਟੇਟਾਂ ਦੀ ਬਹੁਤ ਦੂਰ ਤੱਕ ਇਤਿਹਾਸਕ ਗੁਰਦੁਆਰਾ, ਗੁਰੂ ਨਾਨਕ ਸਾਹਿਬ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਚਰਨ ਛੋਹ ਧਰਤੀ ਆ, ਉੱਥੋਂ ਦੀ ਇਹ ਸਥਾਨ ਆ ਤੇ ਉਹਦੇ ਵਾਸਤੇ ਇਹ ਜਿਹੜੀ ਸਰਕਾਰ ਇਹ ਕਰ ਰਹੀ ਹੈ, ਮੁੱਖ ਮੰਤਰੀ ਸਰਕਾਰ, ਇਹ ਬਹੁਤ ਵਾਸਤੇ ਧਾਮੀ ਵਾਸਤੇ, ਇਹ ਮੁੱਖ ਮੰਤਰੀ ਸਾਹਿਬ ਵਾਸਤੇ ਮਾੜੀ ਗੱਲ ਆ, ਕਿਉਂਕਿ ਇਹ ਜਿਹੜਾ ਗਲਤ ਕੰਮ ਇਹ ਕਰ ਰਹੇ ਆ ਤੇ ਤੁਹਾਡੀ ਸ਼ਹਿ ਤੇ ਕਰ ਰਹੇ ਆ, ਇਹਦਾ ਮੁੱਖ ਮੰਤਰੀ ਸਾਹਿਬ ਆਪ ਨੂੰ ਵੀ ਇਹਦਾ ਭੁਗਤਾਨ ਭੁਗਤਣਾ ਪਵੇਗਾ। ਕੋਈ ਵੀ ਗਲਤ ਕੰਮ ਗੁਰੂ ਘਰ ਕਰਦਾ ਵਾ, ਉਹਦਾ ਫਲ ਸਾਰਿਆਂ ਨੂੰ ਗਲਤ ਵਾਸਤੇ ਮਿਲਦਾ ਵਾ। ਅਗਰ ਸਹੀ ਕਰੇਗਾ ਤਾਂ ਉਹਦਾ ਸਹੀ ਫਲ ਮਿਲੇਗਾ। ਇਸ ਕਰਕੇ ਮੈਂ ਚਾਹੂੰਗਾ ਕਿ ਇਹ ਸਾਡੇ ਇਤਿਹਾਸਾਂ ਵਿੱਚ ਸਰਕਾਰ ਹਸਤਾਖੇਪ ਨਾ ਕਰੇ ਤੇ ਕਿਉਂਕਿ ਧੱਕੇਸ਼ਾਹੀ ਨਾ ਕਰੇ, ਕਿਉਂਕਿ ਹੁਣ ਵੀ ਜਿੱਦਣ ਇਹਨਾਂ ਮੀਟਿੰਗ ਕੀਤੀ 28 ਤਰੀਕ ਨੂੰ, ਉਦੋਂ ਅਸੀਂ 25 ਆਦਮੀ ਸੀ, ਉਹਦੇ ਵਿੱਚ 25 ਮੈਂਬਰ ਸੀ ਤੇ 25 ਮੈਂਬਰਾਂ ਦੇ ਵਿੱਚੋਂ ਅਸੀਂ 15 ਮਤਲਬ ਡਾਇਰੈਕਟਰਾਂ ਨੇ ਉੱਥੇ ਆਪੱਤੀ ਉਹਦੀ ਦਰਜ ਕਰਾਈ ਵੀ ਸਾਨੂੰ ਜਿਹੜਾ ਕਾਰਜਵਰਤ ਇਹਦਾ ਦਿਓ, ਜਿੰਨਾ ਚਿਰ ਪਿਛਲਾ ਕਾਰਜਵਰਤ ਨਹੀਂ ਦਿਓਗੇ, ਜਿੰਨਾ ਚਿਰ ਪਿਛਲਾ ਸਪਸ਼ਟੀਕਰਨ ਜਵਾਬ ਨਹੀਂ ਦਿਓਗੇ, ਅਸੀਂ ਮੀਟਿੰਗ ਦੇ ਵਿੱਚ ਹਿੱਸਾ ਇਹਦੇ ਅਗਲੀ ਦਾ ਸਹਿਮਤੀ ਨਹੀਂ ਦੇਵਾਂਗੇ। ਪਰ ਇਹਨਾਂ ਨੇ ਨਹੀਂ ਦਿੱਤਾ। 10 ਮੈਂਬਰ ਹੀ ਜਿੱਦਣ ਇਹ ਬਣਾਇਆ ਨਹੀਂ, ਉਦੋਂ ਵੀ 10-11 ਮੈਂਬਰ ਸੀ ਤੇ ਜਿੱਦਣ ਹੁਣ ਮੀਟਿੰਗ ਜਿੱਦਣ ਇਹਨਾਂ ਕੀਤੀ ਆ, ਦੀਵਾਲੀ ਤੇ ਐਡਾ ਵੱਡਾ ਇਤਿਹਾਸਿਕ ਸਾਡਾ ਮੇਲਾ ਹੁੰਦਾ, ਉਹਦੇ ਉੱਤੇ ਇਹਨਾਂ ਮੀਟਿੰਗ ਨਹੀਂ ਬੁਲਾਈ। ਇਹਨਾਂ ਆਪਣੇ ਆਪ ਚੌਂ ਪੰਜਾਂ ਮੈਂਬਰਾਂ ਨੇ ਜਿਹੜਾ ਉਹਦਾ ਕਰ ਲਿਆ, ਉਹਦਾ ਅਜੇ ਤੱਕ ਕੋਈ ਬਜਟ ਨਹੀਂ ਦੱਸਿਆ, ਕੋਈ ਸੰਗਤ ਨੂੰ ਨਹੀਂ ਦੱਸਿਆ, ਕੋਈ ਮੈਂਬਰਾਂ ਨੂੰ ਚਿੱਠੀ ਰਾਹੀਂ ਨਹੀਂ ਦੱਸਿਆ ਵੀ ਆਹ ਉੱਥੇ ਹੋਇਆ ਵਾ। ਵੇਖੋ, ਬਹੁਤ ਜ਼ਿਆਦਾ ਅੱਜ ਗੁਰੂ ਘਰ ਦਾ ਨੁਕਸਾਨ ਹੋ ਰਿਹਾ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰਾ ਮਤਲਬ ਇਹਦੇ ਉੱਤੇ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਮਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਇੱਥੇ ਬਹੁਗਿਣਤੀ ਮੈਂਬਰਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਲਗਭਗ ਜਿਹੜੇ ਸਾਡੇ 13-14 ਮੈਂਬਰ ਨੇ, ਉਹਨਾਂ ਨੂੰ ਇੱਕ ਨਵੇਂ ਕਿਸਮ ਦਾ ਫਰਮਾਨ ਜਿਹੜਾ ਹੈ ਹੋਰ ਇਹਨਾਂ ਨੇ ਜਾਰੀ ਕਰ ਦਿੱਤਾ। ਆਪ ਜੀ ਨੂੰ ਜਾਣਕਾਰੀ ਹੋਵੇਗੀ ਕਿ ਕੁਝ ਸਮਾਂ ਪਹਿਲਾਂ ਵੀ ਇਹਨਾਂ ਨੇ ਸਾਡੀ ਮੈਂਬਰਸ਼ਿਪ ਨੂੰ ਖਾਰਜ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਆਪ ਸਾਰੀ ਸੰਗਤ ਦੇ ਸਹਿਯੋਗ ਸਦਕਾ ਉਹ ਜਿਹੜੀ ਸਾਡੀ ਮੈਂਬਰਸ਼ਿਪ ਉਹ ਖਾਰਜ ਨਹੀਂ ਹੋਈ। ਤੇ ਜੇ ਪਿਛਲੀ ਮੀਟਿੰਗ ਦੇ ਵਿਚਕਾਰ ਅਸੀਂ ਗਏ ਆ ਤੇ ਉਹਨੂੰ ਲੈ ਕੇ ਇੱਕ ਨਵਾਂ ਫਰਮਾਨ, ਇੱਕ ਨਵੀਂ ਚਿੱਠੀ ਜਿਹੜੀ ਹੈ ਉਹ ਸਾਨੂੰ ਜਾਰੀ ਕਰ ਦਿੱਤੀ ਗਈ। ਸਾਡੇ ਨਾਨਕਮਤਾ ਸਾਹਿਬ ਦੇ ਬਾਈਲਾਜ਼ ਦੇ ਮੁਤਾਬਕ ਜੇ ਅਸੀਂ 27 ਮੈਂਬਰ ਹੈ, ਇਹ ਗੱਲ ਜ਼ਰੂਰ ਹੈਗਾ ਕਿ ਜੇ ਪ੍ਰਧਾਨ ਜੀ, ਸੈਕਟਰੀ ਸਾਹਿਬ ਜਾਂ ਛੋਟਾ ਪ੍ਰਧਾਨ ਜਾਂ ਛੋਟੇ ਸੈਕਟਰੀ ਸਾਹਿਬ, ਇਹਨਾਂ ਨੂੰ ਕੋਈ ਵਿਸ਼ੇਸ਼ ਅਧਿਕਾਰ ਉੱਥੇ ਦਿੱਤੇ ਗਏ ਨੇ। ਉਹ ਅਧਿਕਾਰ ਸਿਰਫ ਇਸ ਕਰਕੇ ਦਿੱਤੇ ਗਏ ਨੇਗੇ ਕਿ ਸਿਰਫ ਨਾਨਕਮਤਾ ਸਾਹਿਬ ਦੀ ਜਿਹੜੀ ਪੂਰੀ ਵਿਵਸਥਾ ਹੈ, ਉਹਦੇ ਵਿਚਕਾਰ ਉਹਨਾਂ ਦਾ ਪੂਰਾ ਯੋਗਦਾਨ ਪੈਂਦਾ ਹੈ। ਜਿਸ ਤਰੀਕੇ ਦੇ ਨਾਲ ਅਸੀਂ ਬਣ ਕੇ ਆਏ ਹਾਂ, ਉਸੇ ਤਰੀਕੇ ਦੇ ਨਾਲ ਹੀ ਪ੍ਰਧਾਨ ਜੀ, ਸੈਕਟਰੀ ਸਾਹਿਬ, ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਸਚਿਵ ਜਿਹੜਾ ਹੈ ਉਹ ਚੁਣ ਕੇ ਆਉਂਦੇ ਨੇ। ਕਿਸੇ ਨੂੰ ਵੀ ਕੋਈ ਗੱਲ ਪੁੱਛਣ ਦਾ ਅਧਿਕਾਰ ਜਿਹੜਾ ਉਹ ਨਹੀਂ ਹੈਗਾ। ਮਰਿਆਦਾ ਅਨੁਸਾਰ ਜੇਕਰ ਕੋਈ ਸਾਡਾ ਮੈਂਬਰ ਉੱਥੇ ਕਿਸਮ ਕਿਸਮ ਦੀ ਕੋਈ ਗੱਲ ਕਰਦਾ ਹੈ ਤਾਂ ਉਹ ਤੇ ਅਧਿਕਾਰ ਹੈਗਾ ਹੈ, ਲੇਕਿਨ ਇਸ ਤਰੀਕੇ ਦੀਆਂ ਚਿੱਠੀਆਂ ਦੇ ਕੇ ਜਿਹੜੇ ਸਾਨੂੰ ਡਰਾਵੇ ਦਿੱਤੇ ਜਾ ਰਹੇ ਨੇਗੇ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਅਸੀਂ ਪਹਿਲਾਂ ਵੀ ਬਾਰ-ਬਾਰ ਬੇਨਤੀ ਕੀਤੀ ਹੈ।
ਤੇ ਮੈਂ ਆਪਣੇ ਸੂਬੇ ਦੇ ਮੁੱਖ ਮੰਤਰੀ ਸਾਹਿਬ, ਜਿਹੜੇ ਬਹੁਤ ਸੂਝਵਾਨ ਨੇਗੇ ਤੇ ਸਾਡੇ ਖਟੀਮਾ ਦੇ ਨਿਵਾਸੀ ਨੇ, ਪਹਿਲਾਂ ਵੀ ਅਸੀਂ ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਹੈਗੀ ਹੈ, ਕਿਉਂਕਿ ਸਰਕਾਰ ਉਹਨਾਂ ਦੀ ਹੈ, ਸਾਡੀ ਸਰਕਾਰ ਦੇ ਉਹ ਮੁਖੀਏ ਨੇਗੇ, ਤੇ ਉਹਨਾਂ ਦੀ ਨੱਕ ਦੇ ਥੱਲੇ ਜੇ ਬਹੁਗਿਣਤੀ ਮੈਂਬਰਾਂ ਦੇ ਨਾਲ ਧੱਕਾ ਹੁੰਦਾ ਹੋਵੇ ਤੇ ਕਿਤੇ ਨਾ ਕਿਤੇ ਸਾਨੂੰ ਤਕਲੀਫ ਹੁੰਦੀ ਹੈ। ਅਸੀਂ ਬਾਰ-ਬਾਰ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਇਹ ਬਹੁਗਿਣਤੀ ਮੈਂਬਰ ਜਿਹੜੇ ਨੇ, ਇੱਕ ਇੱਕ ਜਿਹੜਾ ਸਾਡਾ ਮੈਂਬਰ ਹੈ, ਉਹਦੀ ਜਿਹੜੀ ਤਾਕਤ ਹੈ, ਇੱਕ ਇੱਕ ਵਿਧਾਇਕ ਦੇ ਬਰਾਬਰ ਤਾਕਤ ਹੈਗੀ ਹੈ। ਸੋ ਮੁੱਖ ਮੰਤਰੀ ਜੀ ਨੂੰ ਵੀ ਚਾਹੀਦਾ ਹੈ ਵੀ ਇਸ ਪੂਰੇ ਮਾਮਲੇ ਨੂੰ ਸੰਗਿਆਨ ਲੈ ਕੇ ਇਹਦੇ ਵਿਚਕਾਰ ਕੋਈ ਨਾ ਕੋਈ ਹਸਤକ୍ଷੇਪ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਪਰੰਪਰਾਵਾਂ ਦਾ ਕੋਈ ਉਲੰਘਣ ਹੁੰਦਾ ਹੈ, ਜੇ ਆਪਸ ਦੇ ਵਿਚਕਾਰ ਕੋਈ ਵਾਦ ਵਿਵਾਦ ਵਾਲੀ ਸਥਿਤੀ ਆਉਂਦੀ ਹੈ, ਤੇ ਉਹ ਖੁੱਲ੍ਹ ਕੇ ਕਿਤੇ ਨਾ ਕਿਤੇ ਸਰਕਾਰਾਂ ਦੇ ਨਾਂ ਵਿਚਕਾਰ ਆਉਂਦੇ ਨੇਗੇ। ਤੇ ਇਹਨਾਂ ਚੀਜ਼ਾਂ ਤੋਂ ਮੁੱਖ ਮੰਤਰੀ ਸਾਹਿਬ ਨੂੰ ਬਚਣਾ ਚਾਹੀਦਾ। ਮੁੱਖ ਮੰਤਰੀ ਵਾਸਤੇ ਪੂਰੇ ਸੂਬੇ ਦੀ ਸੰਗਤ ਜਿਹੜੀ ਹੈ, ਉਹ ਇੱਕ ਬਰਾਬਰ ਹੈ। ਸਾਰੇ ਉਹਨਾਂ ਦੇ ਵਸਨੀਕ ਨੇਗੇ, ਸਾਰੇ ਉਹਨਾਂ ਦੇ ਉੱਤਰਾਖੰਡ ਦੇ ਵਿਚਕਾਰ ਰਹਿਣ ਵਾਲੇ ਹੈਗੇ ਨੇਗੇ, ਤੇ ਉਹਨਾਂ ਨੂੰ ਵੀ ਸਾਰਿਆਂ ਦੇ ਉੱਤੇ ਬਰਾਬਰ ਦਾ ਹੱਥ ਰੱਖਣਾ ਚਾਹੀਦਾ। ਸਾਡੀ ਫਰਿਆਦ, ਸਾਡਾ ਦਰਦ ਵੀ ਉਹਨਾਂ ਨੂੰ ਸੁਣਨਾ ਚਾਹੀਦਾ। ਇਹ ਸਾਡੀ ਮੁੱਖ ਮੰਤਰੀ ਸਾਹਿਬ ਜੀ ਨੂੰ ਵੀ ਬੇਨਤੀ ਹੈ। ਇਹਦੇ ਨਾਲ ਨਾਲ ਹੀ ਮੈਂ ਇੱਕ ਗੱਲ ਹੋਰ ਕਰਨਾ ਚਾਹਾਂਗਾ ਸਾਧ ਸੰਗਤ ਜੀ, ਅੱਜ ਪੰਜਾਬ ਦੇ ਵਿਚਕਾਰ ਅਕਾਲ ਤਖਤ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਸਾਹਿਬ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਜਿਹੜੇ ਬਣੇ ਨੇਗੇ, ਮੈਂ ਆਪਣੀ ਬਹੁਗਿਣਤੀ ਮੈਂਬਰਾਂ ਵੱਲੋਂ ਉਹਨਾਂ ਨੂੰ ਵੀ ਪੰਥ ਵੱਲੋਂ ਤੇ ਆਪਣੇ ਉੱਤਰਾਖੰਡ ਦੀ ਸੰਗਤ ਵੱਲੋਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਲੇਕਿਨ ਇੱਕ ਗੱਲ ਕਿਤੇ ਨਾ ਕਿਤੇ ਮੈਨੂੰ ਜ਼ਰੂਰ ਇਹ ਮਹਿਸੂਸ ਹੁੰਦੀ ਹੈ ਵੀ ਜਦੋਂ ਵੀ ਕਿਤੇ ਪੰਜਾਬ ਦੇ ਵਿਚਕਾਰ ਕੋਈ ਗੱਲ ਹੁੰਦੀ ਹੈ, ਉੱਥੇ ਅੱਜ ਬਹੁਤ ਸਾਰੀਆਂ ਗੱਲਾਂ ਪੱਤਰਕਾਰਾਂ ਦੇ ਨਾਲ ਬਹੁਤ ਸਾਰੇ ਵਿਦਵਾਨ ਸਾਡੇ ਕਰਦੇ ਨੇਗੇ, ਲੇਕਿਨ ਉੱਤਰਾਖੰਡ ਨੂੰ ਬਿਲਕੁਲ ਭੁੱਲ ਜਾਂਦੇ ਨੇ। ਜਿਸ ਤਰੀਕੇ ਦੇ ਨਾਲ ਪਟਨਾ ਸਾਹਿਬ ਦੇ ਵਿਚਕਾਰ ਚੱਲ ਰਿਹਾ ਹੈ, ਹਜੂਰ ਸਾਹਿਬ ਚੱਲ ਰਿਹਾ ਹੈ, ਹਰਿਆਣੇ ਦੇ ਵਿਚਕਾਰ ਚੱਲ ਰਿਹਾ ਹੈ, ਦਿੱਲੀ ਦੇ ਵਿਚਕਾਰ ਚੱਲ ਰਿਹਾ ਹੈ, ਲੇਕਿਨ ਕਿਤੇ ਵੀ ਸਾਡੇ ਉੱਤਰਾਖੰਡ, ਜਿਹੜਾ ਨਾਨਕਮਤਾ ਸਾਹਿਬ ਦੋ ਦੋ ਗੁਰੂਆਂ ਦੀ ਇਤਿਹਾਸਕ ਧਰਤੀ, ਜਿੱਥੇ ਦੋ ਦੋ ਗੁਰੂਆਂ ਸਾਹਿਬ ਦੇ ਚਰਨ ਪਏ ਹੋਣ, ਉੱਥੇ ਉਹ ਸਾਡੀ ਗੱਲ ਨਹੀਂ ਕਰਦੇ। ਇਹ ਕਿਤੇ ਨਾ ਕਿਤੇ ਸਾਨੂੰ ਇਹਦੀ ਵੀ ਤਕਲੀਫ ਹੈ। ਮੈਂ ਬੇਨਤੀ ਕਰਾਂਗਾ ਕਿ ਜਿਹੜੇ ਸਾਡੇ ਨਵੇਂ ਜਥੇਦਾਰ ਸਾਹਿਬ ਬਣੇ ਨੇਗੇ, ਤੇ ਉਹਨਾਂ ਨੂੰ ਵੀ ਨਾਨਕਮਤਾ ਸਾਹਿਬ ਵਾਲੇ ਮਾਮਲੇ ਦੇ ਵਿਚਕਾਰ ਸੰਗਿਆਨ ਲੈਣਾ ਚਾਹੀਦਾ, ਕਿਉਂਕਿ ਅੱਜ ਤੋਂ 9 ਮਹੀਨੇ ਪਹਿਲਾਂ ਅਸੀਂ ਜਦੋਂ ਆਪਣਾ ਪੂਰਾ ਮਾਮਲਾ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਕੋਲ ਗਏ ਸੀ, ਉਹਨਾਂ ਨੇ ਚਾਰ ਚਾਰ ਵਾਰ ਸਾਨੂੰ ਉੱਥੇ ਸੱਦਿਆ, ਲੇਕਿਨ ਪਤਾ ਨਹੀਂ ਕੀ ਗੱਲ ਹੈ, ਸਾਡੀ ਗੱਲ ਨੂੰ ਸੁਣ ਲੈਂਦੇ ਨੇ, ਸਾਨੂੰ ਕਹਿੰਦੇ ਨੇ ਵੀ ਤੁਸੀਂ ਆਪਣੀ ਜਗ੍ਹਾ ਠੀਕ ਹੋ, ਤੁਸੀਂ ਆਪਣੀ ਜਗ੍ਹਾ ਸੱਚੇ ਹੋ, ਲੇਕਿਨ ਫੈਸਲੇ ਵਾਲੇ ਪਾਸੇ ਨਹੀਂ ਆਉਂਦੇ। ਤੇ ਅੱਜ 9-10 ਮਹੀਨਿਆਂ ਤੋਂ ਸਾਨੂੰ ਲਗਾਤਾਰ ਅਕਾਲ ਤਖਤ ਸਾਹਿਬ ਤੋਂ ਵੀ ਟਰਕਾਇਆ ਜਾ ਰਿਹਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਅੱਜ ਕੌਮ ਨੇ ਉਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਕੁਲਦੀਪ ਸਿੰਘ ਜੀ ਨੂੰ ਦਿੱਤੀ ਹੈ, ਜਥੇਦਾਰ ਸਾਹਿਬ ਨੂੰ ਦਿੱਤੀ ਹੈ, ਉਹ ਨਾਨਕਮਤਾ ਸਾਹਿਬ ਵਾਲੇ ਮਾਮਲੇ ਨੂੰ ਵੀ ਸੰਗਿਆਨ ਦੇ ਵਿੱਚ ਕਰ ਲੈਣ ਤੇ ਇਸ ਮਾਮਲੇ ਨੂੰ ਵੀ ਛੇਤੀ ਛੇਤੀ ਬੁਲਾ ਕੇ ਤੇ ਇਹਦਾ ਵੀ ਕੋਈ ਨਾ ਕੋਈ ਹੱਲ ਕਰਨ ਦਾ ਯਤਨ ਕਰਨ। ਸੋ ਇੰਨੀਆਂ ਬੇਨਤੀਆਂ ਸੀ ਸਾਡੀਆਂ।
ਸਾਡੀਆਂ ਬੇਨਤੀਆਂ ਸੰਗਤ ਦੇ ਸਾਹਮਣੇ ਅਸੀਂ ਰੱਖੀਆਂ ਨੇ ਤੇ ਨਾਨਕਮਤਾ ਪ੍ਰਬੰਧਕ ਕਮੇਟੀ ਜਿਹੜੇ ਮੌਕੇ ਦੇ ਸਾਡੇ ਪ੍ਰਧਾਨ ਜਾਂ ਸੈਕਟਰੀ ਹੈਗੇ ਨੇਗੇ, ਉਹਨਾਂ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਇਹ ਚੀਜ਼ਾਂ ਜਿਹੜੀਆਂ ਨੇਗੀਆਂ ਕੌਮ ਵਾਸਤੇ, ਧਰਮ ਵਾਸਤੇ, ਸਾਡੇ ਵਾਸਤੇ ਠੀਕ ਨਹੀਂ। ਤੇ ਜਿੰਨਾ ਅਸੀਂ ਇਹਨਾਂ ਵਿਵਾਦਾਂ ਦੇ ਵਿਚਕਾਰ ਪਵਾਂਗੇ ਨਾ, ਓਨਾ ਸਾਡਾ ਕੌਮ ਦਾ, ਸਾਡੇ ਧਰਮ ਦਾ ਨੁਕਸਾਨ ਹੈ। ਸੋ ਇੰਨੀਆਂ ਕੁ ਬੇਨਤੀਆਂ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਕਰਨੀਆਂ ਸੀ। ਆਪ ਜੀ ਨੂੰ ਜਾਣਕਾਰੀ ਇਹ ਜ਼ਰੂਰੀ ਦੇਣੀ ਸੀ, ਕਿਉਂਕਿ ਹੋ ਸਕਦਾ ਹੈ ਵੀ ਕੱਲ੍ਹ ਨੂੰ, ਅੱਜ ਮੇਰਾ ਖਿਆਲ ਹੈ ਇਹ 7 ਤਰੀਕ ਦੀ ਚਿੱਠੀ ਹੈ ਤੇ ਅੱਜ 15-16 ਤਰੀਕ ਹੋ ਗਈ ਹੈ ਤੇ 7-8 ਦਿਨ ਦਾ ਟਾਈਮ ਦਿੱਤਾ, ਇਹਨਾਂ ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ ਹੈ। ਲੇਕਿਨ ਅਸੀਂ ਆਪਣੀ ਲਿਖਤ ਦੇ ਵਿਚਕਾਰ ਡੀਐਮ ਸਾਹਿਬ ਨੂੰ, ਪ੍ਰਸ਼ਾਸਨ ਨੂੰ ਤੇ ਵਿਸ਼ੇਸ਼ ਕਰਕੇ ਕਹਿਣਾ ਨਹੀਂਗਾ ਚਾਹੀਦਾ, ਲੇਕਿਨ ਸਭ ਤੋਂ ਜਿਹੜਾ ਨਿਕੰਮਾ ਸਾਡਾ ਇਹ ਰਜਿਸਟਰਾਰ ਹੈ, ਉਹਦੀ ਵਜ੍ਹਾ ਦੇ ਨਾਲ ਸਾਰਾ ਇੱਥੇ ਖਿਲਾਰਾ ਤੇ ਸਾਰਾ ਗੰਦ ਜਿਹੜਾ ਪੈਂਦਾ ਪਿਆ ਹੈਗਾ ਵਾ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਵੀ ਇਹੋ ਜਿਹੇ ਅਧਿਕਾਰੀ ਨੂੰ ਜਨਪਦ ਊਧਮ ਸਿੰਘ ਰਹਿਣ ਦੇ ਵਿਚਕਾਰ ਕੋਈ ਅਧਿਕਾਰ ਨਹੀਂ ਕਿ 10-10 ਮਹੀਨੇ ਦੇ ਵਿਚਕਾਰ ਅਸੀਂ 10-10 ਚਿੱਠੀਆਂ ਦਿੱਤੀਆਂ ਹੋਣ ਤੇ ਇੱਕ ਚਿੱਠੀ ਦੇ ਉੱਤੇ ਅੱਜ ਤੱਕ ਕੋਈ ਵਿਚਾਰ ਨਹੀਂ। ਇਹ ਸਾਡੇ ਰਜਿਸਟਰਾਰ ਸਾਹਿਬ ਨੇ, ਇਹ ਉਹਨਾਂ ਦੀਆਂ ਕਰਤੂਤਾਂ ਨੇ। ਸੋ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈਗਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਮੈਂ ਹੋਰ ਕਰ ਦਿਆਂ। ਪਿੱਛੇ ਅਸੀਂ ਜਥੇਦਾਰ ਸਾਹਿਬ ਜੀ ਦੀ ਇੱਕ ਵਿਚਾਰ ਸੁਣ ਰਹੇ ਸੀਗੇ, ਸਾਨੂੰ ਵਿਚਾਰ ਬਹੁਤ ਚੰਗੀ ਲੱਗੀ। ਉਹਨਾਂ ਨੇ ਜ਼ਿਕਰ ਕੀਤਾ ਕਿ ਇਹ ਜਿਹੜੇ ਲਿਫਾਫੇ ਫੜਾਏ ਜਾਂਦੇ ਨੇ ਜਥੇਦਾਰਾਂ ਨੂੰ, ਤੇ ਇਹਨਾਂ ਲਿਫਾਫਿਆਂ ਨੇ ਹੀ ਜਥੇਦਾਰਾਂ ਦਾ ਕੀ ਪੂਰੀ ਕੌਮ ਦਾ ਬੇੜਾ ਗਰਕ ਕਰਕੇ ਰੱਖਿਆ ਹੋਇਆ। ਜਥੇਦਾਰ ਦੀ ਇਸ ਸਟੇਟਮੈਂਟ ਨੇ ਸਾਨੂੰ ਬੜਾ ਹੌਸਲਾ, ਬੜੀ ਹਿੰਮਤ ਦਿੱਤੀ ਹੈ। ਇਸ ਕਰਕੇ ਸਾਨੂੰ ਪੂਰੀ ਆਸ ਹੈ ਕਿ ਜੋ ਇਸ ਵਕਤ ਦੇ ਮੌਜੂਦਾ ਜਥੇਦਾਰ ਨੇ ਸਰਦਾਰ ਕੁਲਦੀਪ ਸਿੰਘ ਜੀ ਗੜਗੱਜ, ਉਹ ਜ਼ਰੂਰ, ਉਹਨਾਂ ਦੀ ਵਿਚਾਰਾਂ ਸੁਣ ਕੇ ਇੰਜ ਲੱਗਦਾ ਹੈ ਕਿ ਕੌਮ ਦੀ ਅਗਵਾਈ ਕਰਨ ਦੇ ਵਿੱਚ ਉਹ ਜ਼ਰੂਰ ਕਾਮਯਾਬ ਹੋਣਗੇ। ਸਾਡੀਆਂ ਸ਼ੁਭ ਇੱਛਾਵਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮਤਾ ਸਾਹਿਬ ਦੇ ਜੋ ਬਹੁਤਾਤ ਮੈਂਬਰ ਹਾਂ ਅਸੀਂ, ਉਹਨਾਂ ਸਾਰਿਆਂ ਵੱਲੋਂ ਸਾਡੀਆਂ ਸ਼ੁਭ ਇੱਛਾਵਾਂ, ਸ਼ੁਭ ਕਾਮਨਾਵਾਂ ਉਹਨਾਂ ਦੇ ਨਾਲ ਨੇ। ਤੇ ਬੇਨਤੀ ਹੈ ਕਿ ਤੁਸੀਂ ਜ਼ਰੂਰ ਇਸ ਮਸਲੇ ਦੇ ਉੱਪਰ ਵਿਚਾਰ ਕਰਕੇ ਜੋ ਸਾਡਾ ਲਗਭਗ 9-10 ਮਹੀਨਿਆਂ ਤੋਂ ਵੀ ਇਹ ਜਿਹੜਾ ਮਸਲਾ ਹੈ, ਲਿਫਾਫਿਆਂ ਦੇ ਦਮ ਤੇ ਜੋ ਪੈਂਡਿੰਗ ਪਾ ਕੇ ਰੱਖਿਆ ਗਿਆ ਪਿਛਲੇ 9-10 ਮਹੀਨਿਆਂ ਤੋਂ, ਉਸ ਮਸਲੇ ਨੂੰ ਤੁਸੀਂ ਜ਼ਰੂਰ ਵੇਖੋਗੇ, ਚੁੱਕੋਗੇ। ਜੇ ਸਾਡੀ ਸੇਵਾ ਲਾਓਗੇ ਤੇ ਅਸੀਂ ਤੁਹਾਡੇ ਤੱਕ ਪਹੁੰਚ ਕਰਾਂਗੇ ਇਸ ਚੀਜ਼ ਨੂੰ, ਸਾਰੇ ਮਸਲੇ ਨੂੰ ਦੁਬਾਰਾ ਆਪ ਜੀ ਦੇ ਸਾਹਮਣੇ ਰੱਖਣ ਦੇ ਵਿੱਚ। ਸੋ ਇੰਨੀਆਂ ਕੁ ਬੇਨਤੀਆਂ ਅਸੀਂ ਆਪ ਜੀ ਦੇ ਨਾਲ ਕਰਨੀਆਂ ਸੀ। ਸੰਗਤ ਜੀ, ਉਮੀਦ ਹੈ ਤੁਸੀਂ ਇਹਨਾਂ ਗੱਲਾਂ ਦਾ ਥੋੜ੍ਹਾ ਜਿਹਾ ਧਿਆਨ ਕਰਕੇ ਇਹਨਾਂ ਗੱਲਾਂ ਤੇ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਓਗੇ। ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।